ਹੁਣ ਮੈਂ ਨਿਕਲਿਆ ਸੀਗਾ, ਧੁੱਪ ਵੀ ਲੱਗ ਗਈ, ਹੁਣ ਕਣੀਆਂ ਹਟੀਆਂ ਵਾ। ਮੀਂਹ ਇੰਨਾ ਵੀ ਨਹੀਂ ਪਿਆ, ਜਾਣੀ ਕਿ ਪੈ ਵੀ ਜੇ ਵੀ ਗਿਆ ਵਾ, ਵਾਹਵਾ ਤਗੜਾ ਹੀ ਸੀ ਛੜਾਕਾ ਜਿਹਾ। ਆ ਤੌਲੀਆ ਵੇਖ ਕੇ ਆਏਂ ਨਹੀਂ ਵੀ ਮੈਂ ਇੱਥੇ ਨਹਾਉਣ ਚੱਲਿਆ ਜਾਂ ਕੁਛ ਹੋਰ ਕਰਨ ਚੱਲਿਆ, ਐਂ ਲੱਗਦਾ ਖੇਤ ਨਹਾਉਣ ਚੱਲਿਆ ਹੁੰਦਾ। ਮੋਟਰਸਾਈਕਲ ਦੀ ਸੀਟ ਤੇ ਰੱਖਣਾ ਮੈਂ, ਸੀਟ ਭਿੱਜ ਜਾਂਦੀ, ਇਹਦੀ ਸੀਟ ਪਵਾਉਣ ਵਾਲੀ ਆ। ਸੀਟ ਤੁਹਾਨੂੰ ਦਿਖਾਉਣਾ ਮੈਂ ਮੋਟਰਸਾਈਕਲ ਦੀ। ਇਹ ਆ ਵੀ ਕਿੰਨੀਆਂ ਸਲਾਖਾਂ ਹੋਣੀਆਂ ਚਾਹੀਦੀਆਂ, ਸਲਾਖਾਂ ਕੀ ਹੁੰਦੀਆਂ ਪੁੱਛਿਆ ਆਪਾਂ ਬੱਬੂ ਨੂੰ ਪੁੱਛਿਆ, ਆਪਾਂ ਨੂੰ ਤਾਂ ਪਤਾ ਨਹੀਂ ਸੀ। ਆਹ ਵੀ ਆਹ ਦੇਖ ਲਓ ਕਿੰਨੀਆਂ, ਤਿੰਨ ਚਾਰ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ। ਨੇੜੇ ਹੀ ਹੈ ਝੋਨਾ ਤੁਹਾਡਾ ਤਾਂ। ਕਿੰਨੇ?
ਚੌਂਤੀ ਪੈਂਤੀ ਹੈ।
ਚੌਂਤੀ ਪੈਂਤੀ ਹੈ, ਯਾਨੀ ਕਿ
ਇਹਦੇ ਚੌਂਤੀ ਪੈਂਤੀ ਆ, ਉਹਦੇ ਨਾਲ ਦਿਖਾਉਂਦੇ।
ਹਜੇ ਵੱਧ ਜਾਣਾ, ਇਹਦਾ ਝੋਨਾ ਸ਼ੁਰੂ ਆ, ਹਜੇ ਤਾਂ ਸਬਰ ਰੇਹ ਮੁੱਕਿਆ ਵਾ, ਹਜੇ ਤਾਂ ਨਿਕਲੀ ਆਉਣਾ ਵਾ।
ਹਜੇ ਤਾਂ ਹੋਈ ਜਾਵੇ,
ਵਧੀਆ ਫੂਟ ਕਰਦਾ ਵਾ ਝੋਨਾ। ਹੋਰ ਦੱਸਦੇ ਆ ਤੁਹਾਨੂੰ ਕੀ ਫਰਕ ਹੁੰਦਾ ਝੋਨੇ 'ਚ। ਮੈਨੂੰ ਤਾਂ ਕਿਤੇ ਪਤਾ ਹੀ ਨਹੀਂ ਸੀਗਾ ਵੀ ਇਹ ਗਿਣੀ ਦੇ ਇਹ ਵੀ ਬੰਦਾ ਵੇਖਦਾ ਝਾੜ ਦਾ ਫਰਕ ਇਹਦੇ ਨਾਲ ਪੈਂਦਾ ਵਾ। ਕਿਹੜੇ ਕਿਆਰੇ ਦਾ ਵੇਖਣਾ ਹੁਣ? ਗਾਂਹ ਵਾਲੇ ਕਿਆਰੇ ਦਾ ਵੀ ਦਿਖਾਉਣੇ ਆ, ਨਾਲੇ ਲੱਗ ਜੂ ਪਤਾ, ਜਾਣਕਾਰੀ ਨਵੀਂ ਮਿਲਦੀ ਆ। ਆਪਾਂ ਨੂੰ ਤਾਂ ਪਤਾ ਨਹੀਂ ਸੀਗਾ ਕੀ ਹਿਸਾਬ ਕਿਤਾਬ ਹੁੰਦਾ। ਮੈਂ ਕਹਿੰਦਾ ਹੀ ਫੋਨ ਆ, ਇੱਕ ਮਿੰਟ ਆ ਚੱਕ ਆ ਵੇਚਦੇ ਗੰਨਾ ਵਾ।
ਇੱਕ ਤਿੰਨ ਚਾਰ ਪੰਜ
ਦੋ ਤਿੰਨ ਚਾਰ ਛੇ ਸੱਤ,
ਸੱਤ ਅੱਠ
ਇਹਦੀਆਂ ਤਾਂ ਹੋਣਗੀਆਂ ਯਾਰ ਚਾਲੀ ਪੰਤਾਲੀ, ਬੂਝਾ ਭਾਰਾ ਬਾਈ।
ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ
ਇਹ ਹੈਗਾ ਛੱਬੀ ਹੈ ਨਾ, ਵੀਹ ਇੱਕੀ ਬਾਈ
ਬਾਈ
ਛੱਬੀ ਝੋਨਾ ਵਾ ਇਹ। ਆਹ ਦੇਖ ਸਕਦੇ ਆ, ਤਾਂ ਬੱਦਲ ਵੀ ਪੂਰਾ ਚੜਿਆ ਆਉਂਦਾ ਵਾ।
ਚਾਲੀ
ਬੱਬੂ ਗਿਣਦਾ ਵਾ ਕਿੰਨੀਆਂ, ਤੁਹਾਨੂੰ ਆਲਾ ਦੁਆਲਾ ਦਿਖਾ ਦਿੰਦੇ ਆ।
ਤੀਹ
ਲਓ ਵੇਖੋ ਮਾਹੌਲ ਬਣਿਆ ਹੋਇਆ ਪੂਰਾ। ਤਾਂ
ਪੈਂਤੀ।
ਆਹ ਲੈ ਤਰਤਾਲੀ ਚੁਤਾਲੀ ਹੋ ਵੀ ਗਈਆਂ, ਇਹ ਤਾਂ ਸੱਠ ਤੋਂ ਵੀ ਟੱਪ ਗਈਆਂ।
ਬਵੰਜਾ।
ਲੈ ਸੱਠ ਹੀ ਆ ਸਮਝ ਲਾ। ਆਹ ਹੁਣ ਛੱਬੀ ਝੋਨਾ ਵਾ, ਇੰਨਾ ਇੰਨਾ ਕੁ ਤਾਂ ਝਾੜਨ ਵਧ ਜਾਣਾ ਹੋਊਗਾ ਫਿਰ ਆਪੇ।
ਅਠਵੰਜਾ ਨਾਲ ਦੂਜਾ ਦੂਜਾ ਵੇਖ ਕਿੰਨਾ ਮਾਰਿਆ।
ਦੂਜਾ ਮੈਂ ਵੀ ਵੇਖੂੰਗਾ, ਬਾਅਦ ਚ ਵੇਖੂੰਗਾ ਮੈਂ ਵੀ ਫਿਰ।
ਆਇਆ।
ਇੰਨਾ ਕੀ ਗਾਂਹ ਜਾਣਾ। ਇੱਥੇ ਪਹਿਲਾਂ ਮੂੰਗੀ ਸੀਗੀ, ਉੱਤੇ ਵੀ ਸਪਰੇਅ ਰੇ ਮਾਰ ਕੇ ਸਾਰਾ ਕੁਛ ਕੀਤਾ ਪਿਆ ਕੰਮ। ਹੁਣ ਤਾਂ ਕੁਛ ਨਹੀਂ ਰਿਹਾ। ਵੱਟਾਂ ਐਤਕੀ ਬਹੁਤ ਆ, ਭਲਾ ਵੱਟਾਂ ਤੇ ਭੱਜੇ ਫਿਰ ਆਪਣੇ ਵੀ ਵੱਟ ਬਹੁਤ ਆ, ਇੱਧਰ ਦੀ ਆਉਣਾ, ਮੈਂ ਉੱਧਰ ਨੂੰ ਲੰਘ ਜੂ। ਆਹ ਤਾਂ ਨਿੱਕੀ ਆ ਯਾਰ, ਇਹ ਤੇ ਘਾਹ ਵਾਲਾ, ਇਹ ਤੇ ਘਾਹ ਵਾਲਾ ਵਾ। ਆ ਵੇ ਇਹਦੇ ਤੇ ਜਿਵੇਂ ਮੂੰਗੀ ਬੀਜੀ ਹੁੰਦੀ ਵੱਟਾਂ ਤੇ ਇੱਧਰ ਐ ਖੜੀ ਆ, ਇੱਧਰ ਇੱਧਰ ਪੱਟਿਆ ਪਿਆ। ਉਹ ਹੀ ਜਾਂਦਾ ਵੇਖਣ, ਉਹਦੇ ਤੇ ਵੀ ਮੂੰਗੀ ਖੜੀ ਆ, ਉਹ ਉਹ ਵੱਟ ਤੇ ਵੀ। ਤਾਂ ਵੀਡੀਓ ਹੋ ਗਈ ਸ਼ੁਰੂ ਤੇ ਖੇਤ ਆਏ ਆ, ਤੁਹਾਨੂੰ ਦਿਖਾਉਣੇ ਆ ਵੀ ਬੱਦਲ ਕਿੰਨਾ ਆਇਆ ਪਿਆ। ਜਦੋਂ ਨਿਕਲ ਕੇ ਜਾਣ ਲੱਗਾ ਤੇ ਉਦੋਂ ਨੂੰ ਕਣੀਆਂ ਡਿੱਗਣ ਲੱਗ ਗਈਆਂ ਵਾ। ਤੇ ਹੁਣ ਮੈਂ ਵੇਖਦਾ ਵਾਂ ਵੀ ਮੀਂਹ ਪਈ ਜਾਂਦਾ ਵਾ, ਮਾੜਾ ਜਿਹਾ ਹਟੇ ਤੇ ਫਿਰ ਆਪਾਂ ਚੱਲਦੇ ਆ, ਕਿਉਂਕਿ ਹੁਣ ਤਾਂ ਚੱਲ ਆਪਾਂ ਚੱਬਲੀਆਂ ਚੱਬਲੀਆਂ ਹੋਰ ਪਾਈਆਂ, ਅੱਗੇ ਤਾਂ ਡਿੱਗਦਾ ਢੱਕਦਾ ਮੈਂ ਮਸਾਂ ਜਾਂਦਾ ਹੁੰਦਾ। ਠੀਕ ਆ, ਤੁਹਾਨੂੰ ਵੀ ਦਿਖਾ ਦਿੰਦਾ ਮੀਂਹ ਕਿੰਨਾ ਕੁ ਪਈ। ਬਾਰੀ ਵਿੱਚ ਦੀ ਜਾਂਦੇ ਆ ਤਾਂ ਇਹਦੇ ਤੇ ਇਹਦੇ ਵਿੱਚ ਦੀ ਐਂ ਵੇਖ ਸਕਦੇ ਆ, ਐਂ ਵੇਖ ਸਕਦੇ ਆ। ਉਹ ਲੈ ਹਵਾ ਬਦਲ ਜੇ, ਹਵਾ ਘੁੰਮ ਜੇ ਤਾਂ ਮੀਂਹ ਇੱਧਰ ਨੂੰ ਆਉਣ ਲੱਗ ਜਾਣੀ ਕਿ ਸੁੱਕਾ ਸੀਗਾ। ਵੇਖ ਲਓ ਤੁਸੀਂ, ਇੰਨਾ ਕੁ ਮੀਂਹ ਪਿਆ ਵਾ ਜਿੰਨਾ ਕੁ ਤੁਹਾਨੂੰ ਪਤਾ ਜਿਹਾ ਲੱਗਦਾ ਹੋਊਗਾ, ਇੰਨਾ ਮੀਂਹ ਪਿਆ, ਉਹ ਤੋਂ ਵੱਧ ਨਹੀਂ ਕੋਈ ਬਾਹਲਾ ਨਹੀਂ ਪਿਆ। ਝੋਨੇ ਤੋਂ ਝਾੜ ਗਿਆ, ਜਿਹੜੀ ਬਿਮਾਰੀ ਜਿਹੀ ਪਈ ਸੀ ਉਹ ਝਾੜ ਤਾਂ ਝੋਨਾ ਆਇਆ। ਚੱਲ ਬਿਮਾਰੀ ਦੋ ਚਾਰ ਦਿਨ ਲੇਟ ਪੈ ਜੂਗੀ, ਪਰ ਹੁਮਸ ਹੋ ਗਈ ਤੇ ਉਹਨਾਂ ਨਾਲ ਸੁੰਡੀ ਪਊਗੀ। ਹੁਣ ਸਪਰੇਅ ਸੋਚਿਆ ਸੀਗਾ ਲੇਟ ਕਿ ਪੇਪਰ ਪਾਉਣ ਦਾ ਫਾਇਦਾ ਸੀਗਾ ਜਿਹੜਾ ਪਤਾ ਪਾਇਆ ਹੋਇਆ, ਨਹੀਂ ਤਾਂ ਮੀਂਹ ਆਉਣ ਲੱਗ ਜਾਂਦਾ ਵਾ ਥੱਲੇ। ਇੱਧਰ ਦੀ ਵੀ ਦੇਖ ਸਕਦੇ ਆ ਬਾਰੀ ਵਿੱਚ ਦੀ ਕਿੰਨਾ ਕੁ ਪਈ ਜਾਂਦਾ ਵਾ। ਲਓ ਲੱਗ ਜੂ ਪਤਾ ਤੁਹਾਨੂੰ, ਦੇਖ ਸਕਦੇ ਆ। ਆਹ ਵੇ ਮੀਂਹ ਪਈ ਜਾਂਦਾ, ਇੱਧਰ ਦੇਖ ਸਕਦੇ ਆ, ਇੱਧਰ ਇੱਥੋਂ ਭੇਜਦੇ ਆ, ਉਧਰ ਨੂੰ ਆ ਹਵਾ ਐਤਕੀ ਤਾਂ ਐਂ ਘੁੰਮਦੀ ਆ, ਅੱਗੇ ਬਾਰੀ ਵਿੱਚ ਵੀ ਆ ਜਾਂਦਾ। ਹਵਾ ਖੜ ਜੇ, ਮੀਂਹ ਪੈ ਜੇ ਜਿਹੜਾ ਪੈਣਾ ਵਾ, ਪਰ ਹਵਾ ਤੇਜ਼ ਨਾ ਚੱਲੇ, ਇੰਨਾ ਵਾ। ਤੁਹਾਨੂੰ ਦੱਸਦਾ ਹੋਊਗਾ ਨਾ ਝੋਨਾ ਉਧਰ ਨੂੰ ਆ, ਇਹਦੇ ਨਾਲ ਆਪਣੇ ਬਾਰੀਆਂ ਵਿੱਚ ਦੀ ਨਾ ਮੀਂਹ ਆਊਗਾ, ਨਾ ਭਿੱਜਾਂਗੇ ਆਪਾਂ। ਲਾਈਟ ਚਲੀ ਗਈ ਆ। ਜਿੰਦਰ ਨੇ ਕਿਹਾ ਸੀਗਾ ਵੀ ਚੱਲ ਪਈ ਜਾਣ ਦੇ, ਪਰ ਉਹ ਕਰ ਦਾਂਗੇ। ਪੈਪ ਬੰਦ ਕਰਨੀ ਸੀ ਕਿ ਬਾਅਦ ਚ ਕਿਹਾ ਨਹੀਂ ਪੈਪ ਬੰਦ ਕਰਨ ਨੂੰ, ਤਾਂ ਚੱਲ ਬਾਕੀ ਮੀਂਹ ਪਏ ਤੋਂ ਹਟੇ ਤੋਂ ਜੇ ਫੋਨ ਕਰਕੇ ਪੁੱਛ ਲੂੰਗਾ ਜੇ ਪੁੱਛਣਾ ਹੋਇਆ ਤਾਂ। ਫਿਰ ਚੱਲਦੇ ਹਾਂ ਆਪਾਂ। ਲਓ ਪੂਰਾ ਯਾਨੀ ਕਿ ਟੈਕਮਾ ਜਿਹਾ ਮੀਂਹ ਪੈ ਰਿਹਾ ਵਾ, ਝੋਨੇ ਪਹਿਲਾਂ ਹੀ ਭਰੇ ਵੇ ਆ ਤੇ ਉਹਦਾ ਵਧੀਆ।
ਝੋਨਿਆਂ ਨੂੰ ਝੋਨੇ ਨੂੰ ਤਾਂ ਫਾਇਦਾ ਹੀ ਫਾਇਦਾ। ਲੋ ਖੇਤ ਆਏ ਆ ਤੇ ਖੇਤ ਮੀਂਹ ਪੈ ਹਟਿਆ ਤੇ ਖੇਤੋਂ ਚੱਲੇ ਆ ਘਰੇ ਗੇੜਾ ਕੱਢ ਕੇ। ਮੀਂਹ ਪਿਆ ਵਾ, ਜਾਣੀ ਕਿ ਥੋੜਾ ਥੋੜਾ ਪਿਆ ਵਾ, ਊਂ ਸਾਰੇ ਹੀ ਪਈ ਜਾਂਦਾ ਵਾ ਅੱਜ, ਠੀਕ ਆ ਨਾ। ਹੁਣ ਆਪਾਂ ਚੱਲੇ ਸੀ ਘਰੇ, ਹੁਣ ਤਾਂ ਨਿਖਰ ਗਿਆ ਮਾੜਾ ਜਿਹਾ, ਪਰ ਆਸੇ ਪਾਸੇ ਪਤਾ ਲੱਗਦਾ ਵਾ, ਤੁਹਾਨੂੰ ਵੀ ਦਿਸਦਾ ਹੋਊਗਾ ਵਿੱਚ। ਆਹ ਵੇਖ ਲਓ ਪਿੱਛੇ ਮੇਰੇ, ਆਹ ਵੇਖੋ ਸਾਰੇ ਕਿਤੇ ਬੱਦਲ ਹੈਗਾ ਵਾ। ਪਾਣੀ ਵੀ ਮਾੜਾ ਮਾੜਾ ਸੋਚਿਆ ਸੀ ਹਜੇ ਠਹਿਰ ਕੇ ਕਰਦਾ ਕਿ, ਪਰ ਹੁਣ ਸੁੰਡੀ ਪੈ ਗਈ ਤਾਂ ਸਪਰੇਅ ਕਰਨੀ ਪੈਣੀ ਆ, ਤੇ ਸਪਰੇਅ ਆਪਾਂ ਫਿਰ ਜਿੱਤ ਵੱਲ ਜਾ ਕੇ ਫੜ ਹੀ ਲਿਆਵਾਂਗੇ। ਵਾਲ ਉੱਡ ਉੱਡ ਗਏ ਮੀਂਹ ਨਾਲ, ਮੀਂਹ ਨਾਲ ਕਹੀ ਜਾਂਦਾ, ਹਵਾ ਨਾਲ ਉੱਡ ਉੱਡ ਕੇ ਤੇ ਉਧਰੋਂ ਹੋਏ ਪਏ ਆ। ਚਲੋ ਕੋਈ ਨਹੀਂ, ਆਪਾਂ ਕਿਹੜਾ ਵਾਲਾਂ ਲਈ ਧਿਆਨ ਆ, ਆਪਣਾ ਧਿਆਨ ਤਾਂ ਹੈਗਾ ਗੱਲਾਂ 'ਚ। ਮੇਰਾ ਥੱਲੇ ਵੀ ਆ ਕਿਉਂਕਿ ਤਿਲਕ ਜਾਂਦੇ ਆ। ਟਾਇਰ ਮੈਂ ਨਵੇਂ ਪਵਾਏ ਕਰਕੇ ਹੁਣ ਸਲਿੱਪ ਘੱਟ ਵੱਜਦੇ ਆ, ਅੱਗੇ ਟਾਇਰ ਪੁਰਾਣੇ ਸੀ। ਹੁਣ ਮੈਂ ਨਾ ਥੱਲੇ ਵੇਖ ਕੇ ਤੁਰਦਾ ਹੁੰਦਾ ਵਾਂ ਖਾਲ ਤੇ, ਕਿਉਂਕਿ ਖਾਲ ਤੇ ਇੱਕ ਦਿਨ ਮੈਂ ਇੱਥੇ ਆਇਆ ਸੀਗਾ, ਇੱਥੇ ਸੀ ਆ ਘਾਹ ਜਿਹੇ 'ਚ ਮੂੰਹ ਅੱਡੀ ਬੈਠੀ ਸੀਗੀ, ਤਾਂ ਨੂੰ ਖਨੇ ਚੂਹਾ ਫੜਦੀ ਸੀ, ਖਨੇ ਕੀ ਫੜਦੀ ਸੀ, ਚੰਦਨ ਘੀਰੀ ਬੈਠੀ ਸੀ। ਮੈਨੂੰ ਪਤਾ ਜਿਵੇਂ ਮੈਂ ਕੋਲ ਦੀ ਲੰਘਿਆ, ਹੈ ਵੀ ਭਾ ਬਾਬਾ ਸੀ ਉਹ, ਤੇ ਅੱਗੇ ਭੱਜਦੀਆਂ ਬਹੁਤ ਤੇਜ਼ ਹੁੰਦੀਆਂ ਵਾ, ਮੈਨੂੰ ਤਾਂ ਉਹਨੇ ਭੱਜਣ ਦੇਣਾ ਹੀ ਨਹੀਂ ਸੀ, ਪਹਿਲੀ ਗੱਲ ਤਾਂ ਇਹ ਆ। ਤੇ ਬਾਕੀ ਡਰ ਹੀ ਚੰਗਾ ਵਾ ਇਹ ਚੀਜ਼ਾਂ ਦਾ, ਕੋਈ ਮਖੌਲ ਨਹੀਂ ਹੁੰਦਾ ਹੈਗਾ। ਕੋਈ ਕਹਿ ਦਿੰਦਾ ਕੁਛ ਨਹੀਂ ਕਹਿੰਦੀ, ਉਹ ਨਹੀਂ ਹੁੰਦਾ, ਗੋਹ ਨਹੀਂ ਕੁਛ ਕਹਿੰਦੀ, ਮੂੰਹ ਲਾਤਾ ਤਾਂ ਜਾਨਵਰ ਦਾ ਕੀ ਆ, ਠੀਕ ਆ ਨਾ। ਢੁੱਡ ਤਾਂ ਗਾਂ ਮੈਂ ਮਾਰ ਦੇਵੇ ਘਰੇ, ਉਹ ਨਹੀਂ ਲੋਟ ਆਉਂਦੀ। ਇਹ ਤਾਂ ਮੂੰਹ ਲਾ ਕੇ ਜੇ ਦੰਦੀ ਭਰ ਕੇ ਚਲੀ ਗਈ ਤੇ ਇਹ ਤਾਂ ਲੋਟ ਹੀ ਨਹੀਂ ਆਉਣਾ ਕੰਮ, ਠੀਕ ਆ ਨਾ। ਸੋ ਇਹਦਾ ਵੀ ਪਰਹੇਜ਼ ਹੀ ਕਰਿਆ ਕਰੋ ਜੇ ਹੈਗੀ ਹੈ ਤੇ ਇਹਦਾ ਕੀ ਪਤਾ ਵਾ, ਕੋਈ ਚੱਕਰ ਨਹੀਂ। ਕਈ ਕਹਿ ਦਿੰਦੇ ਕੁਛ ਨਹੀਂ ਕਹਿੰਦੀਆਂ ਤਾਂ ਡਰਦੀਆਂ ਹੁੰਦੀਆਂ, ਐ ਹੁੰਦੀਆਂ, ਇਹਦਾ ਤਾਂ ਕੋਈ ਪਤਾ ਨਹੀਂ। ਬਾਕੀ ਆਪਾਂ ਐਂ ਕਰਦੇ ਕਰਦੇ ਪਹੁੰਚ ਗਏ ਹਾਂ। ਮੋਟਰਸਾਈਕਲ ਦੀ ਹੁਣ ਸੀਟ ਗਿੱਲੀ ਹੋ ਗਈ ਹੋਣੀ ਹੈ, ਮੈਨੂੰ ਬਹਿਣ 'ਚ ਫੇਰ ਮੁਸ਼ਕਲ ਆਊਗੀ। ਤੇ ਆਹ ਦੇਖ ਸਕਦੇ ਆ, ਆਹ ਲੱਗੇ ਵੇ ਔਲੇ, ਦੇਸੀ ਔਲੇ। ਇਹਨਾਂ 'ਚ ਖਣੀ ਗਿੜਕ ਹੀ ਨਹੀਂ ਹੁੰਦੀ ਕਿ ਮੈਂ ਖਾਨਾ ਵਾ, ਖਣੀ ਗਿੜਕ ਮੈਂ ਕੱਚਾ ਤੋੜ ਕੇ ਖਾ ਲੈਣਾ ਵਾ ਬਈ ਹੁੰਦੀ ਨਹੀਂ, ਮੈਂ ਖਾਨਾ ਤਾਂ ਹੈਗਾ। ਤਾਂ ਇਹ ਸੀ ਅੱਜ ਦੀ ਵੀਡੀਓ, ਬਾਕੀ ਆਪਾਂ ਕਰਾਂਗੇ ਗੱਲਬਾਤ ਕੱਲ ਨੂੰ ਅਗਲੀ ਵੀਡੀਓ ਵਿੱਚ। ਅੱਜ ਦੀ ਵੀਡੀਓ 'ਚ ਇੰਨਾ ਹੀ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਠੀਕ ਆ। ਮਿਲਦੇ ਆਪਾਂ।